ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਸੰਦੀਪ, Design by sandeep। ਇਹ ਆਪਣਾ ਸੂਟ ਆਪਾਂ ਨੂੰ ਓਨਲੀ ਸਟਿਚਿੰਗ ਲਈ ਆਇਆ ਹੋਇਆ ਸੀਗਾ। ਇਹਦੀ ਆਪਾਂ ਸਟਿਚਿੰਗ ਕੀਤੀ ਹੈ, ਬਹੁਤ ਸੋਹਣੇ ਤਰੀਕੇ ਨਾਲ ਸਟਿਚਿੰਗ ਹੋਈ ਹੈ। ਇੱਕ ਸਿੰਪਲ ਸੂਟ ਨੂੰ ਇੱਕ ਡਿਜ਼ਾਈਨਰ ਲੁੱਕ ਦਿੱਤੀ ਹੈ। ਇਹਦੇ ਤੇ ਆਪਾਂ ਨੇ ਪੈਚ ਦਾ ਕੰਮ ਕਰਕੇ ਆਰੀ ਦਾ ਕੰਮ, ਪੈਚ ਲਗਾ ਕੇ ਆਰੀ ਦਾ ਕੰਮ ਕੀਤਾ। ਬਹੁਤ ਸੋਹਣਾ ਵਰਕ ਕੀਤਾ ਇਹਦੇ ਤੇ, ਸਟ੍ਰੇਟ ਲਾਈਨ ਬਣਾਈਆਂ ਨੇ। ਇਹਦੀਆਂ ਸਲੀਵਸ ਰੈਡੀ ਹੋਈਆਂ ਨੇ, ਬਹੁਤ ਸੋਹਣੀਆਂ ਸਲੀਵ ਨੇ, ਸਲੀਵਸ ਰੈਡੀ ਹੋਈਆਂ ਨੇ। ਨੈਕ ਇਹਦਾ ਬਹੁਤ ਸੋਹਣਾ ਬਣਿਆ, ਦੇਖੋ ਨੈਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਤੇ ਇਹਦੇ ਵੈਨ ਵਾਲਾ ਨੈਕ ਬਣਾਇਆ, ਬਹੁਤ ਸੋਹਣਾ ਡਿਜ਼ਾਈਨਰ ਜਿਹਾ ਸੂਟ ਬਣ ਗਿਆ। ਤੇ ਇਹਦੀ ਸਲਵਾਰ ਸੀਗੀ ਕਰੇਪ ਦੀ, ਪਿਓਰ ਕਰੇਪ ਦੀ, ਤੇ ਇਹਦੇ ਤੇ ਆਪਾਂ ਨੇ ਓਨਲੀ ਨਾਲ ਦਾ ਵਰਕ ਕੀਤਾ, ਸੇਮ ਸੂਟ ਨਾਲ ਦਾ। ਇਦਾਂ ਆਪਾਂ ਨੇ ਇਹਨੂੰ ਇੱਕ ਡਿਜ਼ਾਈਨਰ ਲੁੱਕ ਦੇ ਦਿੱਤੀ। ਤੁਸੀਂ ਇਦਾਂ ਤੋਂ ਸਾਡੇ ਸੂਟਾਂ ਦੀ ਸਟਿਚਿੰਗ ਵੀ ਕਰਵਾ ਸਕਦੇ ਹੋ ਤੇ ਸਾਡੇ ਤੋਂ ਰੈਡੀ ਵੀ ਕਰਵਾ ਸਕਦੇ ਹੋ। ਇਹ ਆਪਣਾ ਸੂਟ ਹੋਇਆ ਸੀ ਗੋਲਡਨ ਕਲਰ 'ਚ, ਬਹੁਤ ਸੋਹਣਾ ਸੂਟ ਰੈਡੀ ਹੋਇਆ। ਇਹ ਆਪਾਂ ਨੇ ਇਹਦੇ ਤੇ ਸਾਰਾ ਹੱਥ ਦਬਕੇ ਦਾ ਕੰਮ ਕੀਤਾ, ਗ੍ਰੀਨ ਕਲਰਫੁੱਲ ਸਿੱਪੀ ਯੂਜ਼ ਕੀਤੀ ਹੈ। ਬਹੁਤ ਸੋਹਣਾ ਸੂਟ ਰੈਡੀ ਹੋਇਆ। ਗੋਲਡਨ ਸ਼ਿਮਰ ਦਾ ਸਟੱਫ ਹੈ ਇਹਦਾ। ਨੈਕ ਬਣਿਆ, ਬਹੁਤ ਹੈਵੀ ਫਰੰਟ ਬਣਿਆ, ਘੇਰੇ ਤੇ ਵਰਕ ਹੈ, ਸਲੀਵਸ ਬਹੁਤ ਸੋਹਣੀਆਂ ਬਣੀਆਂ ਨੇ, ਅੱਗੇ ਬਾਰਡਰ ਬਣਿਆ। ਇਹਦੇ ਨਾਲ ਆਪਾਂ ਨੇ ਪੈਂਟ ਰੈਡੀ ਕੀਤੀ ਹੈ, ਵਰਕ ਹੋਇਆ, ਬਹੁਤ ਸੋਹਣਾ ਸੂਟ ਰੈਡੀ ਹੋਇਆ। ਦੁਪੱਟਾ ਇਹਦੇ ਨਾਲ ਪਿਓਰ ਕਮਲ ਚਨੂਨ ਦਾ ਦੁਪੱਟਾ ਹੈ। ਦੁਪੱਟੇ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ, ਬਹੁਤ ਪਿਆਰਾ ਦੁਪੱਟਾ ਬਣਿਆ। ਫੋਰ ਸਾਈਡ ਆਪਣੇ ਪੇਸਟਿੰਗ ਗ੍ਰੀਨ ਕਲਰ ਦੀ ਕੀਤੀ ਹੈ ਤੇ ਫੋਰ ਸਾਈਡ ਬਾਰਡਰ ਬਣਿਆ, ਵਿੱਚ ਡਾਟਸ ਪਏ ਆ। ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆ। ਇਹਨੂੰ ਤੁਸੀਂ ਸੂਟ ਨੂੰ ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਵਾ ਸਕਦੇ ਹੋ। ਉੱਪਰ ਸਕਰੀਨ ਤੇ ਆਪਣਾ ਨੰਬਰ ਦਿੱਤਾ ਹੋਇਆ ਤੇ ਆਪਣੇ ਸੋਹਣੇ ਸੋਹਣੇ ਸੂਟ ਰੈਡੀ ਕਰਵਾ ਸਕਦੇ ਹੋ। ਦੂਜਾ ਸੂਟ ਇਹਨਾਂ ਨੇ ਆਪਣੀ ਬੇਟੀ ਨਾਲ, ਉਹਨਾਂ ਨੇ ਆਪਣੀ ਬੇਟੀ ਦੇ ਨਾਲ ਦਾ ਕਰਵਾਇਆ। ਉਹਨਾਂ ਦੀ ਬੇਟੀ ਦਾ ਸੀਗਾ ਲਹਿੰਗਾ। ਇਹ ਉਹਨਾਂ ਦੀ ਮੰਮਾ ਦਾ ਸੂਟ ਹੈ। ਸੇਮ ਪਰਪਲ ਕਲਰ ਦੇ ਉੱਤੇ ਆਪਾਂ ਨੇ ਫਰੋਜੀ ਕਲਰ ਨਾਲ ਕੰਟਰਾਸਟ ਕੀਤਾ। ਬਹੁਤ ਹੈਵੀ ਇਹਦਾ ਫਰੰਟ ਬਣਿਆ, ਪੀਕੌਕ ਬਣੇ ਨੇ ਘੇਰੇ ਤੇ, ਤੇ ਸਟ੍ਰੇਟ ਸਲਵਾਰ ਬਣਾਈ ਹੈ ਸ਼ਿਮਰ ਦੀ। ਸ਼ਿਮਰ ਸਟੱਫ ਹੈ ਇਹਦਾ, ਬਹੁਤ ਸੋਹਣਾ। ਇਹਦੇ ਨਾਲ ਲਾਈਨਾਂ ਵਾਲੀ ਸ਼ਿਮਰ ਦਾ ਦੁਪੱਟਾ ਰੈਡੀ ਕੀਤਾ ਪੈਚ ਲਗਾ ਕੇ, ਪੈਚਸ ਦਾ ਵਿੱਚ ਆਪਾਂ ਨੇ ਲਾਈਨਾਂ ਪਾਈਆਂ ਨੇ ਵਰਕ ਦੀਆਂ, ਵਿੱਚ ਡਾਟਸ ਪਏ ਆ, ਫੋਰ ਸਾਈਡ ਪੇਸਟਿੰਗ ਕੀਤੀ ਹੈ, ਡਬਲ ਲੇਸ ਲੱਗੀ ਹੈ। ਇਹਨੂੰ ਤੁਸੀਂ ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਵਾ ਸਕਦੇ ਹੋ। ਤੁਸੀਂ ਆਪਣਾ ਡਿਜ਼ਾਈਨ ਦੇ ਕੇ ਵੀ ਸਾਡੇ ਕੋਲ ਰੈਡੀ ਕਰਵਾ ਸਕਦੇ ਹੋ ਤੇ ਸਾਡੇ ਕਿਸੇ ਵੀ ਡਿਜ਼ਾਈਨ ਨੂੰ ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਵਾ ਸਕਦੇ ਹੋ। ਇਹਦੇ ਨਾਲ ਦਾ ਆਪਾਂ ਨੇ ਉਹਨਾਂ ਦੀ ਬੇਟੀ ਦਾ ਲਹਿੰਗਾ ਰੈਡੀ ਕੀਤਾ, ਸੇਮ ਹੀ ਸੇਮ ਲਹਿੰਗਾ ਰੈਡੀ ਹੋਇਆ ਉਹਨਾਂ ਦਾ, ਤੇ ਕਲਰ ਕੰਟਰਾਸਟ ਸੇਮ ਹੈ, ਡਿਜ਼ਾਈਨ ਸੇਮ ਹੈ ਬਿਲਕੁਲ ਸ਼ਰਟ ਦਾ। ਤੇ ਇੱਦਾਂ ਜੇ ਤੁਸੀਂ ਸਾਡੇ ਤੋਂ ਸੂਟ, ਲਹਿੰਗੇ, ਬ੍ਰਾਈਡਲ ਲਹਿੰਗੇ ਰੈਡੀ ਕਰਵਾ ਸਕਦੇ ਹੋ। ਇਹ ਉਹਨਾਂ ਦਾ ਅੱਗੇ ਉਹਨਾਂ ਦੀ ਆਪਣੀ ਬੇਟੀ ਦਾ ਸੂਟ ਹੈ। ਬਹੁਤ ਸੋਹਣਾ ਲਹਿੰਗਾ ਰੈਡੀ ਹੋਇਆ ਉਹਨਾਂ ਦਾ ਵੀ, ਨਾਲ ਦਾ ਸੇਮ ਅਸੀਂ ਛੋਟਾ ਜਿਹਾ ਲਹਿੰਗਾ ਰੈਡੀ ਕੀਤਾ। ਦੇਖੋ, ਇਹਦੀ ਫਰੰਟ ਤੇ ਵਰਕ ਹੈ, ਆਪਾਂ ਨੇ ਦੋ ਛੋਟੇ ਛੋਟੇ ਪੀਕੌਕ ਬਣਾ ਤੇ ਘੇਰੇ ਤੇ ਵਰਕ ਕਰਤਾ। ਬਹੁਤ ਸੋਹਣੀਆਂ ਸਲੀਵਸ ਬਣਾਤੀਆਂ। ਲਹਿੰਗੇ ਤੇ ਸੇਮ ਆਪਾਂ ਨੇ ਪੈਚ ਲਗਾ ਕੇ ਲਹਿੰਗੇ ਤੇ ਕੰਮ ਕੀਤਾ ਹੋਇਆ। ਇਹਦਾ ਦੁਪੱਟਾ ਰੈਡੀ ਹੋਇਆ, ਛੋਟਾ ਜਿਹਾ ਦੁਪੱਟਾ ਬਣਾਇਆ ਆਪਾਂ ਨੇ। ਫੋਰ ਸਾਈਡ ਲੇਸ ਲਗਾ ਕੇ ਫਿਨਿਸ਼ਿੰਗ ਕਰਕੇ ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆ। ਇਹ ਉਹਨਾਂ ਨੇ ਆਪਣੇ, ਇਹ ਹੈਗਾ ਸੀਗਾ ਜਾਗੋ ਤੇ ਵੀਅਰ ਕੀਤਾ ਸੀ, ਕਰਨਾ ਸੀ ਉਹਨਾਂ ਨੇ। ਇਹ ਉਹਨਾਂ ਨੇ ਵਿਆਹ ਵਾਲੇ ਦਿਨ ਆਪਣੇ ਲਹਿੰਗੇ ਨਾਲ ਦਾ ਬੇਟੀ ਦਾ ਸੂਟ ਰੈਡੀ ਕਰਵਾਇਆ। ਤੇ ਇਹ ਉਹਨਾਂ ਦੀ ਬੇਟੀ ਦਾ ਦੁਪੱਟਾ ਛੋਟਾ ਜਿਹਾ, ਇਹ ਛੋਟਾ ਜਿਹਾ ਲਹਿੰਗਾ ਬਣਾਇਆ ਆਪਾਂ ਨੇ। ਬਹੁਤ ਸੋਹਣਾ ਸ਼ਿਮਰ ਸਟੱਫ ਦੇ ਵਿੱਚ ਆਪਾਂ ਨੇ ਉਹਨਾਂ ਦੀ ਬੇਟੀ ਦਾ ਲਹਿੰਗਾ ਰੈਡੀ ਕੀਤਾ ਹੈ। ਤੇ ਉਹਨਾਂ ਦਾ ਲਹਿੰਗਾ ਸੀਗਾ ਬਹੁਤ ਹੈਵੀ ਤੇ ਸੇਮ ਉਹਨਾਂ ਨੇ ਆਪਣੀ ਬੇਟੀ ਲਈ ਕਰਵਾਇਆ ਸੀ। ਬਹੁਤ ਹੀ ਹੈਵੀ ਲਹਿੰਗਾ ਬਣਿਆ। ਵਰਕ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ। ਕਲੀਆਂ ਵਾਲੀ ਸਟ੍ਰੇਟ ਫਰੋਕ ਬਣੀ ਆ ਅਨਾਰਕਲੀ ਤੇ ਸੇਮ ਬੈਕ ਬਣਿਆ ਇਹਦਾ, ਬੈਕ ਤੇ ਵਰਕ ਹੈ ਸੇਮ। ਬਹੁਤ ਸੋਹਣੇ ਆਪਾਂ ਨੇ ਇਹਦੇ ਤੇ ਲਟਕਣ ਲਗਾਏ ਨੇ। ਲਹਿੰਗਾ ਇਹਨਾਂ ਦਾ ਬਹੁਤ ਹੈਵੀ ਬਣਿਆ। ਕੇਨ ਲਗਾ ਕੇ ਆਪਾਂ ਲਹਿੰਗੇ ਦੀ ਸਟਿਚਿੰਗ ਕੀਤੀ ਹੈ। ਫੋਰ ਸਾਈਡ ਨੀਚੇ ਬਾਰਡਰ ਬਣਿਆ, ਕੇਨ ਲਗਾਈ ਹੈ ਨੀਚੇ, ਟਾਫਟਾ ਲਾਈਨਿੰਗ ਲੱਗੀ ਹੈ। ਪੀਚ ਕਲਰ 'ਚ ਇਹ ਲਹਿੰਗਾ ਰੈਡੀ ਹੋਇਆ। ਤੁਸੀਂ ਇਹਨੂੰ ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਵਾ ਸਕਦੇ ਹੋ। ਪ੍ਰਾਈਸ ਪੁੱਛਣ ਲਈ ਉੱਪਰ ਸਕਰੀਨ ਤੇ ਨੰਬਰ ਦਿੱਤਾ ਹੋਇਆ। ਸਾਡੇ ਤੋਂ ਪ੍ਰਾਈਸ ਸਕਰੀਨਸ਼ਾਟ ਲੈ ਕੇ ਪ੍ਰਾਈਸ ਪੁੱਛ ਸਕਦੇ ਹੋ। ਇਹ ਫੋਰ ਸਾਈਡ ਦੁਪੱਟਾ ਬਣਿਆ, ਫੋਰ ਸਾਈਡ ਬਾਰਡਰ ਹੈ ਤੇ ਵਿੱਚ ਡਾਟਸ ਪਏ ਆ। ਬਹੁਤ ਸੋਹਣੀ ਸਟਿਚਿੰਗ ਹੋਈ ਹੈ ਇਹਦੀ। ਇਦਾਂ ਦੇ ਸੋਹਣੇ ਸੋਹਣੇ ਸੂਟ ਰੈਡੀ ਕਰਵਾਉਣ ਲਈ ਤੇ ਉਹਨਾਂ ਨੇ ਸੇਮ ਪੈਚ ਲਗਾ ਕੇ ਉਹਨਾਂ ਦੀ ਸਿਸਟਰ ਦਾ ਲਹਿੰਗਾ ਸੀਗਾ ਰਸਟ ਕਲਰ ਦਾ, ਇਹ ਉਹਨਾਂ ਦੀ ਸਿਸਟਰ ਦਾ ਲਹਿੰਗਾ ਸੀਗਾ ਤੇ ਇਹ ਵੀ ਉਹਨਾਂ ਨੇ ਆਪਣੇ ਜਾਗੋ ਤੇ ਫੰਕਸ਼ਨ ਤੇ ਵੀਅਰ ਕੀਤਾ ਸੀ। ਤੁਸੀਂ ਇਦਾਂ ਦੇ ਸੋਹਣੇ ਸੋਹਣੇ ਸੂਟ ਸਾਡੇ ਤੋਂ ਵਰਕ ਕਰਵਾਉਣ ਲਈ, ਡਿਜ਼ਾਈਨ ਕਰਵਾਉਣ ਲਈ, ਕਿਸੇ ਵੀ ਕਲਰ ਨੂੰ ਤੁਸੀਂ ਆਪਣਾ ਡਿਜ਼ਾਈਨ ਦੇ ਕੇ ਵੀ ਸਾਡੇ ਤੋਂ ਕਸਟਮਾਈਜ਼ ਕਰਵਾ ਸਕਦੇ ਹੋ। ਤੁਸੀਂ ਸਾਡੇ ਕਿਸੇ ਵੀ ਕਲਰ ਨੂੰ, ਕਿਸੇ ਵੀ ਡਿਜ਼ਾਈਨ ਨੂੰ ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਵਾ ਸਕਦੇ ਹੋ। Thank you ਜੀ।